ਅੱਛਾ ਬਾਪੂ, ਉੱਦਾਂ ਇਹ ਆਈਡੀ ਦਾ ਪਤਾ ਸੀ ਤੁਹਾਨੂੰ ਵੀ ਤੁਹਾਡੇ ਨਾਂ ਤੋਂ ਆਈਡੀ ਬਣ ਗਈ ਜਾਂ ਤੁਹਾਡੇ ਨਾਂ ਦੀ ਆਈਡੀ ਬਣਾਤੀ ਬਾਈ ਉਹਨਾਂ ਨੇ?
ਪਹਿਲਾਂ ਨਹੀਂ ਸੀ ਪਤਾ, ਪਹਿਲਾਂ ਨਹੀਂ ਸੀ ਪਤਾ।
ਅੱਛਾ, ਪਤਾ ਹੀ ਨਹੀਂ ਸੀ। ਅੱਛਾ, ਤੇ ਗੇਲਾ ਜੱਟ, ਗੇਲਾ ਜੱਟ?
ਫਤਿਹਗੜ੍ਹ ਗੇਲਾ ਜੱਟ ਕਹਿੰਦੇ ਨੇ, ਗੇਲੇ ਜੱਟ ਦਾ ਹੈਗਾ ਮੇਰਾ ਪੜੋਸੀ ਖੇਤਾਂ ਦਾ, ਉਹਦੇ ਨਾਂ 'ਤੇ ਏਡੀ ਪਾਈ ਹੋਈ ਸੀ ਨਿਆਣਿਆਂ ਨੇ, ਉਹਦੇ 'ਤੇ ਮੈਂ ਕੰਮ ਕਰਦਾ।
ਅੱਛਾ ਅੱਛਾ ਅੱਛਾ।
ਇਹਦੇ ਕਰਕੇ ਮੈਨੂੰ ਗੇਲਾ ਜੱਟ ਦੇ ਨਾਂ 'ਤੇ ਜਾਣਦੇ ਆ।
ਤੇ ਗੇਲਾ ਜੱਟ, ਗੇਲਾ ਜੱਟ?
ਫਤਿਹਗੜ੍ਹ ਗੇਲਾ ਜੱਟ ਕਹਿੰਦੇ ਨੇ, ਗੇਲੇ ਜੱਟ ਦਾ ਹੈਗਾ ਮੇਰਾ ਪੜੋਸੀ ਖੇਤਾਂ ਦਾ, ਉਹਦੇ ਨਾਂ 'ਤੇ ਏਡੀ ਪਾਈ ਹੋਈ ਸੀ ਨਿਆਣਿਆਂ ਨੇ, ਉਹਦੇ 'ਤੇ ਮੈਂ ਕੰਮ ਕਰਦਾ।
ਅੱਛਾ ਅੱਛਾ ਅੱਛਾ।
ਇਹਦੇ ਕਰਕੇ ਮੈਨੂੰ ਗੇਲਾ ਜੱਟ ਦੇ ਨਾਂ 'ਤੇ ਜਾਣਦੇ ਆ।
ਗੇਲਾ ਜੱਟ ਦੇ ਨਾਂ ਤੋਂ ਜਾਣਦੇ ਨੇ।
ਹਾਂ
ਅੱਛਾ, ਪਿੰਡ ਦੇ ਵਿੱਚ ਹੁਣ ਉਹ ਲੋਕ ਜਿਵੇਂ ਆਉਂਦੇ ਨੇ ਮਿਲਣ ਵੀ ਗੇਲੇ ਜੱਟ ਕੋਲੇ ਜਾਣਾ, ਨਾਂ ਲੈ ਕੇ ਆਉਂਦੇ ਨੇ?
ਹਾਂ, ਆਉਂਦੇ ਨੇ, ਗੇਲਾ ਜੱਟੇ ਕਹਿੰਦੇ ਨੇ ਆਖੇ ਵੀ ਗੇਲਾ ਜੱਟ ਜਾਂਦਾ, ਬਾਪੂ ਸਤਿ ਸ੍ਰੀ ਅਕਾਲ।
ਅੱਛਾ, ਕੀ ਕਹਿੰਦੇ ਨੇ? ਹੂੰ
ਬੱਚੇ ਜਿਵੇਂ ਜਿਹੜੇ ਦੇਖਦੇ ਨੇ, ਬਾਕੀ ਵਿੱਚ ਮਜ਼ਾਕ ਵੀ ਕਰਦੇ ਨੇ ਵੀ ਇਹ ਨੰਗਾ ਨੱਚਦਾ।
ਹੂੰ।
ਮੈਂ ਕਿਹਾ ਵੀ ਨੰਗੇ ਆਏ ਆ, ਨੰਗੇ ਜਾਣਾ ਵੀ, ਕੋਈ ਗੱਲ ਨਹੀਂ ਹੈਗੀ, ਹੁਣ ਚੱਲਣ ਦਿਓ।
ਅੱਛਾ ਅੱਛਾ। ਕਦੇ ਪਰਵਾਹ ਜੀ ਮਾਰੀ ਹੈ ਕਦੇ?
ਮੈਂ ਹਾਂ
ਪਰਵਾਹ ਜੀ ਕਿਸੇ ਚੀਜ਼ ਦੀ ਕੀਤੀ ਆ?
ਨਾ
ਕਦੇ ਵੀ ਨਹੀਂ? ਕਿਸੇ ਚੀਜ਼ ਦੀ,
ਨਾ, ਕੋਈ ਪਰਵਾਹ ਨਹੀਂ ਹੈਗੀ।
ਕੋਈ ਪੈਸੇ ਧੇਲੇ ਦੀ, ਕਿਸੇ ਚੀਜ਼ ਦੀ?
ਨਾ ਪੈਸੇ ਦੀ ਤਾਂ ਝਾਕ ਹੀ ਨਹੀਂ, ਨਾ ਜ਼ਮੀਨ ਦੀ, ਨਾ ਪੈਸੇ ਦੀ, ਨਾ ਜਨਾਨੀ ਦੀ। ਤੈਨੂੰ ਤਾਂ ਤਿੰਨੇ ਚੀਜ਼ਾਂ 'ਤੇ।
ਅੱਛਾ
ਹਾਂ, ਦੇਖਿਆ ਬੜਾ ਕੁਛ ਆ, ਪਰ ਕਰਨੀ ਆਪਣੀ ਸਮਝ ਨਾਲ ਮਤਲਬ।
ਅੱਛਾ ਅੱਛਾ। ਬਾਈ ਹੁਣੀ ਦੱਸਦੇ ਜਿਹੜੇ ਨਾਲ ਆਏ ਨੇ, ਕਹਿੰਦੇ ਬਾਪੂ ਥੋੜਾ ਅੜਬ ਜਿਹੇ ਸੁਭਾਅ ਦਾ ਹੈ,
ਅੜਬਾਈ ਉੱਥੇ ਹੋ ਜਾਂਦੀ ਆ ਵੀ ਜਿੱਥੇ ਹੁਣ ਘਰੇ ਵੀ ਹੋ ਜਾਂਦੀ ਆ, ਬਾਹਰ ਵੀ ਕਈ ਵਾਰੀ ਫਿਰ ਸੱਚੀ ਗੱਲ 'ਤੇ ਹੋ ਜਾਂਦੀ ਆ, ਕਿਤੇ ਅੜਨਾ ਪੈ ਜਾਂਦਾ ਜਿੱਥੇ ਅੜਨੇ ਵਾਲੀ ਗੱਲ ਹੋਵੇ।
ਅੜਨਾ ਪੈ ਜਾਂਦਾ ਹੈ। ਹੂੰ।
ਜਿਵੇਂ ਤੁਹਾਨੂੰ ਪਹਿਲਾਂ ਦੱਸ ਕੇ ਹਟਿਆ ਵੀ ਗੱਡੀ ਵਾਲੀ ਲਾਈਨ 'ਚ ਇਹ ਹੋ ਗਿਆ, ਆਪਾਂ ਕਿਹੜੇ ਹੁਣ ਇੱਥੇ ਕਤਲ ਕਰਦੇ ਫਿਰਦੇ ਸੀ।
ਹਾਂ ਹਾਂ, ਬਿਲਕੁਲ।
ਜਦ ਆਪਾਂ ਨੂੰ ਇਹ ਪੈ ਗਏ ਬੰਦੇ ਮਾਰਨੇ ਨੂੰ, ਫਿਰ ਕਰੀਏ ਕੀ?
ਹਾਂ, ਕਿਆ ਬਾਤ ਹੈ।
ਇਹ ਚੀਜ਼ ਸੀ।
ਅੱਛਾ ਬਾਪੂ, ਉੱਦਾਂ ਇਹ ਆਈਡੀ ਦਾ ਪਤਾ ਸੀ ਤੁਹਾਨੂੰ ਵੀ ਤੁਹਾਡੇ ਨਾਂ ਤੋਂ ਆਈਡੀ ਬਣ ਗਈ ਜਾਂ ਤੁਹਾਡੇ ਨਾਂ ਦੀ ਆਈਡੀ ਬਣਾਤੀ ਬਾਈ ਉਹਨਾਂ ਨੇ?
ਪਹਿਲਾਂ ਨਹੀਂ ਸੀ ਪਤਾ, ਪਹਿਲਾਂ ਨਹੀਂ ਸੀ ਪਤਾ।
ਅੱਛਾ, ਪਤਾ ਹੀ ਨਹੀਂ ਸੀ। ਅੱਛਾ
ਇਹ ਚਲੇ ਗਏ, ਮੈਂ ਖੇਤ ਵਿੱਚ ਸਬਜ਼ੀ ਲਾਈ ਹੋਈ ਸੀ ਤੇ ਮੁੰਡਾ ਸੁਖਦੀਪ ਚਲਿਆ ਗਿਆ, ਪਿੰਡੀ ਚਲਿਆ ਗਿਆ, ਪੋਤੇ ਲੱਗਦੇ ਆ ਆਪਣੇ।
ਅੱਛਾ। ਹੂੰ ਹੂੰ। ਅੱਛਾ
ਚਲੋ ਮੈਂ ਵਰਜਿਸ਼ ਕਰਦਾ ਸੀ ਪਹਿਲਾਂ ਤੇ ਭਲਮਾਨ ਨਾਲ ਵਰਜਿਸ਼ ਕਰਾਈ ਹੋਈ ਸੀ, ਸਲਾਣੇ ਵਾਲੇ ਨਾਲ, ਲਖਬੀਰ ਘੁੰਗਰ ਨਾਲ।
ਅੱਛਾ। ਤੁਸੀਂ ਅੱਛਾ ਭਲਵਾਨੀ ਵੀ ਕੀਤੀ ਹੈ?
ਉੱਥੇ ਦੋ ਭਲਮਾਨ ਸੀ ਉੱਥੇ ਦੇ, ਲਖਬੀਰ ਘੁੰਗਰ 2 ਸਾਲ ਆਪਣਾ 6-7 ਮਹੀਨੇ ਪਹਿਲਾਂ ਗਾਂਧੀ ਵਾਲੇ ਕੰਮ 'ਤੇ 6-7 ਮਹੀਨੇ ਪਹਿਲਾਂ ਕਤਲ ਹੋ ਗਿਆ ਸੀ ਉੱਥੇ ਆਪਣੀ ਭਰਜਾਈ ਦਾ।
ਅੱਛਾ ਅੱਛਾ।
ਉਹ ਇਹ ਕੰਮ ਦੇ ਵਿੱਚ ਮੇਰਾ ਉਸਤਾਦ ਸੀ। ਮੇਰੀ ਉਮਰ 44-45 ਸਾਲ ਸੀ, ਉਹ ਮੁੰਡਾ 21 ਸਾਲ ਦਾ ਸੀ।
ਉਹ ਤੁਹਾਡਾ ਉਸਤਾਦ ਸੀ।
ਉਹ ਜਿੱਦਣ ਕਤਲ ਕਰਕੇ ਗਿਆ, ਇੱਦਾਂ ਸਾਡਾ ਟੱਕਰਾ ਹੋਇਆ ਜੇਲ੍ਹ ਦੇ ਵਿੱਚ। ਮੈਨੂੰ ਵੀ 2 ਸਾਲ ਹੋ ਗਏ ਸੀ ਜੇਲ੍ਹ 'ਚ।
ਅੱਛਾ।
ਚਲੋ ਮੈਂ ਉਹਨੂੰ ਹੌਸਲਾ ਦਿੱਤਾ, ਮੈਂ ਕਿਹਾ ਕੀ ਹੋ ਗਿਆ ਛੋਟੇ, ਵੀ ਆ ਜਾ ਚਾਹ ਪੀ ਲਾ। ਚਾਹ ਬਣਾ ਕੇ ਹਟੇ ਸੀ ਅਸੀਂ।
ਹੂੰ।
ਚਲੋ ਚਾਹ ਪੀਂਦੇ ਤਾਂ ਉਹ ਭਲਵਾਨ ਸੀ, ਕਹਿੰਦਾ ਵੀ ਮੈਨੂੰ ਥੋੜ੍ਹੀ ਚਾਹ ਪੀਊਂਗਾ ਮੈਂ, ਵੀ ਚਾਹ ਪੀਂਦਾ ਨਹੀਂ ਹੈਗਾ ਮੈਂ।
ਹੂੰ।
ਮੈਂ ਕਿਹਾ ਪੀ ਲਾ ਥੋੜ੍ਹੀ ਜਿਹੀ ਵੀ ਕੋਈ ਨਹੀਂ। ਮੈਂ ਕਿਹਾ ਕੇਸ ਕਿਵੇਂ ਹੋ ਗਿਆ? ਕਹਿੰਦਾ 302 ਦਾ। ਮੈਂ ਕਿਹਾ ਹੋ ਗਿਆ ਜਾਂ ਮੈਂ ਇੱਦਾਂ ਹੀ ਗਲ ਪੈ ਗਿਆ?
ਹੂੰ।
ਕਹਿੰਦਾ ਵੀ ਹੋ ਗਿਆ, ਕਰਤਾ ਮੈਂ ਤਾਂ।
ਅੱਛਾ।
ਕਹਿੰਦਾ ਕਰਕੇ ਥਾਣੇ ਪੇਸ਼ ਹੋ ਗਿਆ ਜਾ ਕੇ। ਉਹਨੇ ਭਰਜਾਈ ਮਾਰਤੀ ਸੀ ਆਪਣੀ ਕੋਈ, ਚਲੋ ਸੌ ਗੱਲ ਹੋਊਗੀ ਘਰ ਦੇ ਵਿੱਚ, ਆਪਾਂ ਨੂੰ ਪਤਾ ਨਹੀਂ ਉਹ ਚੀਜ਼ਾਂ ਦਾ,
ਹੂੰ।
ਕਹਿਣ ਵਾਲੀਆਂ ਨਹੀਂ ਹੈਗੀਆਂ।
ਹੂੰ।
ਉਹ ਮੁੰਡਾ ਆਪਣੇ ਤਾਏ ਨੇ ਪਾਲਿਆ ਹੋਇਆ ਸੀ।
ਹੂੰ।
ਉਹਦੇ ਬਾਪ ਦੀ ਬਾਂਹ ਵੀ ਵੱਢੀ ਹੋਈ ਆ, ਸਾਗਰ ਆ ਉਹਦੇ ਨਾਂ।
ਹੂੰ।
ਉਹਦਾ ਤਾਇਆ ਹੀ ਬੂਟਾ, ਬੂਟੇ ਨੇ ਲਿਆ ਹੋਇਆ ਸੀ ਉਹ ਗੋਦ, ਵੀ ਨਿਆਣਾ ਹੁੰਦਾ ਸੀ, ਵੀ ਮਾਂ ਮਰ ਗਈ ਸੀ, ਤਾਈ ਨੇ ਔਰ ਤਾਏ ਨੇ ਉਹ ਪਾਲਿਆ ਸੀ।
ਅੱਛਾ। ਪਾਲਿਆ।
ਉਹਨਾਂ ਨੇ ਆਪਣੀ ਜ਼ਮੀਨ ਵੀ ਉਹਦੇ ਨਾਂ ਕਰਾਈ। ਉਹ ਜਿਹੜੀ ਭਰਜਾਈ ਸੀ ਉਹਦੇ ਕੋਲ ਇੱਕ ਮੁੰਡਾ ਇੱਕ ਕੁੜੀ ਸੀ, ਜਿਹੜੀ ਮਾਰੀ ਉਹਨੇ। ਉਹ ਇਹੀ ਕਹੇ ਕਰਦਾ ਸੀ, ਕਹਿੰਦਾ ਵੀ ਮੈਂ ਨਿਆਣਿਆਂ ਨੂੰ ਜ਼ਮੀਨ ਦੇ ਦੇਣੀ ਆ, ਮੇਰੇ ਨਾਲ ਬਹੁਤ ਟਾਈਮ ਰਿਹਾ।
ਹੂੰ। ਹੂੰ।
ਉਹਦਾ ਜ਼ੋਰ ਕਰਾਇਆ ਮੈਂ 5 ਸਾਲ।